ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਹਰ ਰੋਜ਼ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ, ਅੱਜ ਵੀ ਤੁਸੀਂ ਬਹੁਤ ਸਾਰੀਆਂ ਮਸ਼ੀਨਰੀਆਂ ਦੇਖੋਗੇ ਤੇ ਕੱਲੀ ਕੱਲੀ ਮਸ਼ੀਨਰੀਆਂ ਦੀ ਆਪਾਂ ਗੱਲ ਕਰਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਪਿੰਡ 'ਚੋਂ, ਸ਼ਹਿਰ 'ਚੋਂ, ਕਸਬੇ 'ਚੋਂ, ਕਿਤੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੇਚਣ ਵਾਸਤੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤੇ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਆਪਣੇ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਬਸ ਭੇਜ ਦਿਓ, ਉਹ ਤੋਂ ਬਾਅਦ ਮੇਰਾ ਕੰਮ ਜਾਣੇ ਮੈਂ ਜਾਣਾ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲੇ ਜਿਹੜੀਆਂ ਗੱਡੀਆਂ ਪਹੁੰਚੀਆਂ ਤੇ ਮਸ਼ੀਨਰੀਆਂ ਪਹੁੰਚੀਆਂ। ਪਹਿਲੀ ਗੱਡੀ ਆਪਣੇ ਕੋਲੇ tata ਵਿਸਟਾ ਪਹੁੰਚੀ ਹੈ ਜੀ, ਡੀਜ਼ਲ ਤੇ ਗੱਡੀ ਆ, ਟਾਇਰ ਨਵੇਂ ਵਾਂਗੂ ਨੇ, 90 ਤੋਂ 95 ਪੈਸੇ, ਤੇ ਬਠਿੰਡੇ ਦੇ ਕੋਲੇ ਇਹਨਾਂ ਦਾ ਪਿੰਡ ਹੈ, ਉੱਥੇ ਗੱਡੀ ਖੜੀ ਹੈ ਜੀ। ਤੇ ਗੱਡੀ ਬਹੁਤ ਵਧੀਆ, ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ, ਪੰਜਾਬ ਨੰਬਰ ਹੈ। ਰੇਟ 1.35 ਮਾਲਕ ਨੇ ਮੰਗਿਆ ਤੇ ਗੱਡੀ ਪਹਿਲੇ ਨਾਮ ਹੈ ਜੀ। 1.35 ਮੰਗ ਹੈ, ਲੈਸ ਹੋ ਜਾਊਗਾ, ਮਾਲਕ ਨੇ ਕਿਹਾ ਉੱਪਰ ਨੀਚੇ ਜ਼ਰੂਰ ਕਰਾਂਗੇ। ਤੇ ਵਧੀਆ ਗੱਡੀ ਹੈ, 11 ਮਾਡਲ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਅੰਦਰ ਬਾਹਰੋਂ ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਦਿਖਾਇਆਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆ 62 394 045 75। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਇੱਕ ਸਕੂਟਰੀ ਪਹੁੰਚੀ ਹੈਗੀ। scooty ਦੀ ਆਪਾਂ ਜੇ ਗੱਲ ਕਰੀਏ ਤਾਂ scooty ਹੈ ਜੀ, ਕੰਡੀਸ਼ਨ ਆਲ ਓਕੇ ਮਿਲ ਜੂਗੀ ਆਪਾਂ ਨੂੰ, ਬਹੁਤ ਵਧੀਆ scooty ਹੈ ਤੇ ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ। ਮਾਲਕ ਨੇ ਸਾਰਾ ਕੁਝ ਦੱਸਿਆਗਾ ਤੇ ਵੀਡੀਓ ਆਪਣੇ ਕੋਲੇ ਤਾਂ ਬਣਾ ਕੇ ਨਹੀਂ ਭੇਜੀ, ਪਰ ਫੋਟੋਆਂ ਵਧੀਆ ਆਪਣੇ ਕੋਲੇ ਪਹੁੰਚੀਆਂ। ਤੇ ਮੈਂ ਇੱਕ ਵੀਡੀਓ ਵੀ ਜ਼ਰੂਰ ਕਹਿਣਾ ਹੁੰਦਾ ਤੁਹਾਨੂੰ, ਕੁਝ ਵੀ ਹੈ, ਚਾਹੇ ਕੋਠੀ ਹੈ, ਮਕਾਨ ਹੈ, ਕੋਈ scooty ਹੈ, ਗੱਡੀ ਹੈ, ਇੱਕ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ ਨਾਲ ਦੀ ਨਾਲ ਹੀ ਜੀ। ਬਾਕੀ ਫੋਟੋਆਂ 'ਚ ਸਾਰਾ ਕੁਝ ਦਿਖ ਰਿਹਾ। ਆਪਣੇ ਕੋਲੇ ਨਵਾਂ ਸ਼ਹਿਰ ਏਰੀਆ 'ਚੋਂ scooty ਮਾਲਕ ਨੇ ਭੇਜੀ ਹੈ ਤੇ 16 ਮਾਡਲ ਹੈ, 25,000 ਮੰਗਿਆ ਗਾ। ਜਿਹੜੇ ਮਾਲਕ ਨੇ ਉਹ ਆਪ ਤਾਂ ਬਾਹਰ ਰਹਿੰਦੇ ਆ ਜੀ, ਉਹਨਾਂ ਦੀ scooty ਹੈ ਤੇ ਉਹਨਾਂ ਦਾ WhatsApp number ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਨੰਬਰ ਅਲੱਗ ਜਿਹਾ ਹੁੰਦਾ ਜੀ ਬਾਹਰ ਦਾ, ਜਿਵੇਂ +96 59, ਬਾਕੀ ਨੰਬਰ ਤੁਸੀਂ ਕਨਫਰਮ ਕਰ ਲਓ, ਜੇ ਮੈਂ ਬੋਲੂਗਾ ਗਲਤ ਨਾ ਬੋਲਦਾ, ਫਿਰ ਇੱਧਰ ਉੱਧਰ ਲੱਗਦਾ ਰਹੂਗਾ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਇੱਕ ਵੈਨ ਪਹੁੰਚੀ ਆ, ਚਿੱਟੇ ਰੰਗ ਦੀ ਆ, 8 ਮਾਡਲ ਹੈ, ਟਾਇਰ ਨਵੇਂ ਵਾਂਗੂ ਮਿਲ ਜਾਣਗੇ। ਰੇਟ 75,000 ਇਹਨਾਂ ਨੇ ਮੰਗਿਆ ਸੀ।
ਤੇ ਕੰਡੀਸ਼ਨ ਵਧੀਆ, ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ। ਬਾਕੀ ਮਸ਼ੀਨਰੀਆਂ ਦੀ ਸਾਰੀ ਆਪਾਂ ਗੱਲਬਾਤ ਕਰ ਲਈ ਤੇ ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀ ਲੱਗੀਆਂ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਮਾਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਵੱਧ ਤੋਂ ਵੱਧ ਲਾਈਕ ਸ਼ੇਅਰ ਮਾਰਦੇ ਰਿਹਾ ਕਰੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, 78140 38764। ਵੀਡੀਓ ਫੋਟੋਆਂ ਜਾਣਕਾਰੀ ਭੇਜ ਦਿਓ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਤੁਹਾਨੂੰ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ ਤੇ ਅਗਲੀ ਵੀਡੀਓ 'ਚ। ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਕਮੈਂਟ ਮੈਨੂੰ ਕਰਕੇ ਜ਼ਰੂਰ ਦੱਸਿਓ।